Waheguru.
ਵਾਹਿਗੁਰੂ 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 ਵਾਹਿਗੁਰੂ। ਸਿਰ ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ, ਧਰ ਕੇ ਤਲੀ ਤੇ ਆ ਜਾ, ਲੰਘਣਾ ਪ੍ਰੇਮ ਦੀ ਗਲੀ ਦੇ ਪਿਆਰੇ ਪਿਆਰੇ, ਲੰਘਣਾ ਪ੍ਰੇਮ ਦੀ ਗਲੀ ਸਿਰ ਧਰ ਕੇ, ਧਰ ਕੇ
ਆ ਜਾ, ਸਿਰ ਧਰ ਕੇ, ਧਰ ਕੇ ਤਲੀ ਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ ਪਿਆਰੇ ਪਿਆਰੇ, ਲੰਘਣਾ ਜੇ ਪ੍ਰੇਮ ਦੀ ਗਲੀ ਸਿਰ ਧਰ ਕੇ, ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ, ਧਰ ਕੇ ਤਲੀ ਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ ਪਿਆਰੇ ਪਿਆਰੇ, ਲੰਘਣਾ ਜੇ ਪ੍ਰੇਮ ਦੀ ਗਲੀ ਸਿਰ ਧਰ ਕੇ,
ਸਿਰ ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ ਤਲੀ ਤੇ ਆ ਜਾ,
ਸਿਰ ਧਰ ਕੇ ਤਲੀ ਤੇ ਆ ਜਾ,
ਸਿਰ ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ ਤਲੀ ਤੇ ਆ ਜਾ,
ਕੇ ਤਲੀ ਤੇ ਆ ਜਾ,
ਸਿਰ ਧਰ ਕੇ ਤਲੀ ਤੇ ਆ ਜਾ,
ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ ਤਲੀ ਤੇ ਆ ਜਾ,
ਸਿਰ ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ, ਧਰ ਕੇ ਤਲੀ ਤੇ ਆ ਜਾ, ਲੰਘਣਾ ਪ੍ਰੇਮ ਦੀ ਗਲੀ ਪਿਆਰੇ ਪਿਆਰੇ, ਲੰਘਣਾ ਪ੍ਰੇਮ ਦੀ ਗਲੀ ਸਿਰ ਧਰ ਕੇ, ਧਰ ਕੇ
ਤੇ ਆ ਜਾ, ਸਿਰ ਧਰ ਕੇ, ਧਰ ਕੇ ਤਲੀ ਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ ਪਿਆਰੇ ਪਿਆਰੇ, ਲੰਘਣਾ ਜੇ ਪ੍ਰੇਮ ਦੀ ਗਲੀ ਸਿਰ ਧਰ
ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰ ਪਿਆਰੀ ਗੁਰਸਵਾਰੀ ਸੰਗਤ ਜੀ, ਗੁਰਫਤਿਹ। ਚਲੋ ਆਪਾਂ ਰਲ ਮਿਲ ਕੇ ਸਾਂਝੀ ਕਰੀਏ, ਇੱਕੋ ਹੀ ਆਵਾਜ਼ ਵਿੱਚ ਆਖੀਏ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬੇਨਤੀ ਹੈ ਪ੍ਰੇਮ ਨਾਲ, ਸਤਿਕਾਰ ਨਾਲ, ਅੱਜ ਦਾ ਜਿਹੜਾ ਟਾਈਮ ਜੋ ਸਾਡੇ ਆਪਣਾ 4 ਤੋਂ ਲੈ ਕੇ 6 ਵਜੇ ਤੱਕ ਦਾ ਜੋ ਸਾਧ ਸੰਗਤ ਜੀ ਮੋਰਚੇ ਦੀ ਕਾਲ ਸੀ, ਉਹਦੇ ਹਿਸਾਬ ਨਾਲ ਆਪਾਂ ਇਕੱਤਰ ਹੋਏ ਹਾਂ। ਬੇਨਤੀ ਹੈ ਪ੍ਰੇਮ ਨਾਲ ਸਾਰੇ ਬੈਠੋ, ਸ਼ਾਂਤਮਈ ਤਰੀਕੇ ਦੇ ਨਾਲ। ਜੋ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ ਅੱਜ ਆਪਾਂ ਮੰਨ ਲਓ ਵੀ ਅੱਜ ਸਾਧ ਸੰਗਤ ਜੀ 31 ਤਰੀਕ ਹੋ ਗਈ ਹੈ, ਪਿਛਲੀ 12 ਤਰੀਕ ਤੋਂ 18-19 ਦਿਨ ਦੇ ਕਰੀਬ ਨੇੜੇ ਹੋ ਚੁੱਕੇ ਨੇ ਭਾਈ ਸਾਹਿਬ ਜੀ ਨੂੰ ਸਾਧ ਸੰਗਤ ਜੀ ਟਾਵਰ ਦੇ ਉੱਤੇ ਬੈਠੇ ਆ। ਉਸ ਦਿਨ ਦੇ ਹੀ ਆਪਾਂ ਸਾਰੇ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ ਜੋ ਸਾਧ ਸੰਗਤ ਜੀ ਭਾਈ ਸਾਹਿਬ ਬੈਠੇ ਨੇ, ਉਹਨਾਂ ਦਾ ਸਾਥ ਦੇਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜੁੜਦੇ ਆ। ਜਿਨ੍ਹਾਂ ਜਿਨ੍ਹਾਂ ਦੇ ਅੰਦਰ ਕੌਮੀ ਦਰਦ ਹੈ, ਜਿਨ੍ਹਾਂ ਜਿਨ੍ਹਾਂ ਦੇ ਅੰਦਰ ਕੌਮੀ ਪੀੜਾ ਹੈ, ਉਹ ਸਾਰੇ ਪਹੁੰਚ ਰਹੇ ਨੇ। ਸੋ ਬੇਨਤੀ ਹੈ, ਉਹਦੇ ਨਾਲ ਨਾਲ ਅੱਜ ਸਾਡੇ ਕੌਮੀ ਸ਼ਹੀਦ, ਸ਼ਹੀਦ ਭਾਈ ਬੇਅੰਤ ਸਿੰਘ, ਉਹਨਾਂ ਦੀ ਸ਼ਹਾਦਤ ਦਾ ਦਿਨ ਵੀ ਹੈ। ਅੱਜ ਦੇ ਦਿਨ ਸਾਧ ਸੰਗਤ ਜੀ 1984 ਦੇ ਵਿੱਚ, ਸੁਣਿਓ ਬੇਨਤੀ ਨੂੰ ਧਿਆਨ ਨਾਲ, ਅੱਜ ਦੇ ਦਿਨ 1984 ਦੇ ਵਿੱਚ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਤੇ ਉਹਨਾਂ ਦੇ ਨਾਲ ਬਾਅਦ ਵਿੱਚ ਭਾਈ ਕੇਹਰ ਸਿੰਘ ਨੂੰ ਵੀ ਜੋੜਿਆ ਗਿਆ ਸੀ। ਸਾਧ ਸੰਗਤ ਜੀ, ਉਹਨਾਂ ਨੇ ਸਿੱਖ ਕੌਮ ਦੀ ਜਿਹੜੀ, ਜੋ ਸਿੱਖ ਕੌਮ ਮਾਯੂਸੀ ਦੇ ਦੌਰ ਵਿੱਚੋਂ ਗੁਜ਼ਰ ਰਹੀ ਸੀ। ਮਾਯੂਸੀ ਦਾ ਦੌਰ ਕੀ ਸੀ ਵੀ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਸਾਡਾ ਸਿਰਮੌਰ ਹੈ ਸਾਡੇ ਵਾਸਤੇ। ਅਕਾਲ ਤਖਤ ਸਾਹਿਬ ਸਾਧ ਸੰਗਤ ਜੀ ਸਾਡੀ ਰਾਜਨੀਤਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਹੈ ਤੇ ਉਹਦੇ ਢਾਉਣ ਦੇ ਉੱਤੇ ਜੋ ਸਿੱਖ ਕੌਮ ਦੇ ਵਿੱਚ ਨਮੋਸ਼ੀ ਫੈਲੀ ਹੋਈ ਸੀ, ਸਿੱਖ ਕੌਮ ਦੇ ਵਿੱਚ ਮਾਯੂਸੀ ਸੀ, ਤੇ ਸਮੇਂ ਦੀ ਪ੍ਰਧਾਨ ਮੰਤਰੀ ਸਾਧ ਸੰਗਤ ਜੀ ਉਹਨੂੰ ਸੋਧਾ ਲਾ ਕੇ ਭਾਈ ਸਤਵੰਤ ਸਿੰਘ ਨੇ, ਭਾਈ ਬੇਅੰਤ ਸਿੰਘ ਨੇ ਸਿੱਖ ਕੌਮ ਦੀ ਪੱਗ ਨੂੰ ਮੁੜ ਕੇ ਸਿਰ ਤੇ ਰੱਖਿਆ ਸੀ। ਜਿਹੜੀ ਮਾਯੂਸੀ, ਜਿਹੜੀ ਆਪਾਂ ਕਹਿ ਲਈਏ ਵੀ ਉਹਨੂੰ ਚੜ੍ਹਦੀ ਕਲਾ ਦੇ ਵਿੱਚ ਦੁਬਾਰਾ ਜਿਹੜੇ ਉਹ ਦੋ ਵੀਰ ਲੈ ਕੇ ਗਏ ਤੇ ਭਾਈ ਬੇਅੰਤ ਸਿੰਘ ਨੂੰ ਉੱਥੇ ਹੀ ਉਹਦੇ ਅੰਗਰਕਸ਼ਾਂ ਨੇ, ਜਿਹੜੇ ਅੰਗਰਕਸ਼ਕ ਸੀਗੇ, ਉਹਨਾਂ ਨੇ ਗੋਲੀਆਂ ਮਾਰ ਕੇ ਭਾਈ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਭਾਈ ਸਤਵੰਤ ਸਿੰਘ ਦੇ ਵੀ ਗੋਲੀਆਂ ਲੱਗੀਆਂ, ਪਰ ਸਾਧ ਸੰਗਤ ਜੀ ਉਹ ਬਚ ਗਏ। ਭਾਈ ਸਤਵੰਤ ਸਿੰਘ ਨੂੰ, ਭਾਈ ਕੇਹਰ ਸਿੰਘ ਨੂੰ ਬਾਅਦ ਵਿੱਚ ਸਮੇਂ ਦੀ ਸਰਕਾਰ ਜੋ ਕਾਨੂੰਨੀ ਵਿਵਸਥਾ ਉਹਦੇ ਅਨੁਸਾਰ ਸਾਧ ਸੰਗਤ ਜੀ ਫਾਂਸੀ ਦੀ ਸਜ਼ਾ ਸੁਣਾਈ ਗਈ। ਤੇ ਅੱਜ ਦੇ ਦਿਨ ਭਾਈ ਬੇਅੰਤ ਸਿੰਘ ਦਾ ਜਿਹੜਾ ਉਹ ਸ਼ਹਾਦਤ ਦਾ ਦਿਨ ਹੈ, ਉਹ ਅੱਜ ਅਰਦਾਸ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਤੇ
ਤੇ ਮੰਜੀ ਸਾਹਿਬ ਦੇ ਉੱਤੋਂ ਵੀ ਭਾਈ ਸਾਹਿਬ ਦੀ ਕਥਾ ਹੋਈ, ਜੋ ਸਾਡਾ ਜਿਹੜੀ ਮੁੱਖ ਸਟੇਜ ਹੈ ਸਾਡੀ, ਜਿੱਥੇ ਕਿਸੇ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਬੈਠ ਕੇ ਸਿੱਖ ਸੰਗਤਾਂ ਨੂੰ ਕਥਾ ਵਿਚਾਰ ਸੁਣਾਇਆ ਕਰਦੇ ਸਨ, ਮੰਜੀ ਸਾਹਿਬ ਗੁਰਦੁਆਰਾ ਸਾਹਿਬ। ਉਹ ਜਿਹੜੀ ਸਾਡੀ ਸਿੱਖ ਕੌਮ ਦੀ ਪ੍ਰਮੁੱਖ ਸਟੇਜ ਹੈ, ਜਿਹੜੀ ਗੱਲ ਉੱਥੋਂ ਬੋਲੀ ਜਾਂਦੀ ਹੈ, ਉਹ ਬਹੁਤ ਵੱਡੇ ਮਾਇਨੇ ਰੱਖਦੀ ਹੈ। ਅੱਜ ਵੀ ਭਾਈ ਪਿੰਦਰਪਾਲ ਸਿੰਘ ਜੀ ਦਾ ਟਾਈਮ ਸੀਗਾ ਤੇ ਉਹਨਾਂ ਨੇ ਸ਼ਹਾਦਤ ਦੇ ਉੱਤੇ, ਭਾਈ ਸਾਹਿਬ ਦੀ ਸ਼ਹੀਦੀ ਦੇ ਉੱਤੇ ਬੜੇ ਵਿਸਥਾਰ ਦੇ ਨਾਲ ਤੇ 1984 ਦੇ ਜਿਹੜੇ ਦੰਗੇ ਆਉਣ ਵਾਲੇ, ਜਿਹੜੀ ਅੱਜ ਦੀ ਜਿਹੜੀ ਅੱਧੀ ਰਾਤ ਹੈ, ਉਸ ਤੋਂ ਬਾਅਦ ਜਿਹੜੇ ਸ਼ੁਰੂ ਹੋਏ, ਸਾਧ ਸੰਗਤ ਜੀ, ਉਹਨਾਂ ਤੇ ਵੀ ਬੜੇ ਵਿਸਥਾਰ ਦੇ ਨਾਲ ਖੋਲ੍ਹ ਕੇ ਉਹਨਾਂ ਸੁਣਾਇਆ। ਸੋ ਬੇਨਤੀ ਸਾਧ ਸੰਗਤ ਜੀ ਇਹੀ ਹੈ ਵੀ ਜਿਹੜਾ ਸ਼ਹਾਦਤ ਦਾ ਜਿਹੜਾ ਕਨਸੈਪਟ ਹੈ ਨਾ, ਆਪਾਂ ਇਹਦੇ ਉੱਤੇ ਥੋੜ੍ਹੀ ਵਿਚਾਰ ਕਰਨੀ ਹੈ। ਅਸੀਂ ਦੁਨੀਆ ਭਰ ਦੇ ਵਿੱਚ ਬੜੀਆਂ ਕੌਮਾਂ ਨੇ, ਸਾਧ ਸੰਗਤ ਜੀ, ਈਸਾਈ ਨੇ ਪੂਰੀ ਦੁਨੀਆ ਵਿੱਚ ਸਭ ਤੋਂ ਵੱਧ ਨੇ, ਮੁਸਲਮਾਨ ਨੇ, ਯਹੂਦੀ ਨੇ, ਜੈਨੀ ਨੇ, ਬੋਧੀ ਨੇ, ਹਿੰਦੂ ਭਰਾ ਨੇ, ਮੁਸਲਮਾਨ ਨੇ, ਬੜੀਆਂ ਕੌਮਾਂ ਨੇ। ਪਰ ਜਦੋਂ ਗਿਣਤੀਆਂ ਦੀ ਗੱਲ ਆਉਂਦੀ ਹੈ ਨਾ, ਗਿਣਤੀਆਂ ਦੀ, ਉਦੋਂ ਸਿੱਖ ਕੌਮ ਜਿਹੜੀ ਹੈ, ਉਹ ਗਿਣਤੀਆਂ ਦੇ ਤੌਰ ਦੇ ਉੱਤੇ ਪੂਰੀ ਦੁਨੀਆ ਵਿੱਚੋਂ ਘੱਟ ਗਿਣਤੀਆਂ 'ਚ ਆਉਂਦੀ ਹੈ। ਸਾਡੇ ਨਾਲੋਂ ਬੋਧੀ ਵੀ ਜ਼ਿਆਦਾ ਨੇ। ਹੋ ਸਕਦਾ ਹੈ ਜੈਨੀ ਵੀ ਸਾਧ ਸੰਗਤ ਜੀ ਸਾਡੇ ਜਿੰਨੀ ਗਿਣਤੀ ਰੱਖਦੇ ਹੋਣ ਪੂਰੇ ਦੇਸ਼ ਵਿੱਚ। ਬੋਧੀ ਵੀ ਸਾਡੇ ਨਾਲੋਂ ਜ਼ਿਆਦਾ ਨੇ। ਪੂਰਾ ਤਿੱਬਤ ਬੋਧੀਆਂ ਨਾਲ ਭਰਿਆ ਪਿਆ ਹੈ। ਪੂਰਾ ਚੀਨ, ਥਾਈਲੈਂਡ ਵਗੈਰਾ ਇਹ ਜਿੰਨੇ ਦੇਸ਼ ਨੇ, ਇਹਨਾਂ 'ਚ ਬੋਧੀਆਂ ਦੀ ਬਹੁਤ ਵੱਡੀ ਗਿਣਤੀ ਹੈ। ਸਿੱਖ ਨੇ ਜਿਹੜੇ, ਇਹਨਾਂ ਦੀ ਮੈਂ ਤਾਂ ਇਹ ਕਹਾਂਗਾ ਵੀ ਹੁਣ ਬਹੁ ਗਿਣਤੀ ਪੰਜਾਬ ਦੇ ਵਿੱਚ ਵੀ ਅਸੀਂ ਪੂਰਨ ਤੌਰ ਤੇ ਨਹੀਂ ਮੰਨ ਸਕਦੇ। ਚਲੋ ਫਿਰ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਗਿਣਤੀਆਂ ਦੀ, ਫਿਰ ਜਿਹੜੀ ਸਿੱਖ ਨੇ ਉਹ ਗਿਣਤੀਆਂ ਵਿੱਚ ਸਭ ਤੋਂ ਥੋੜ੍ਹੇ ਨੇ। ਪਰ ਜਦੋਂ ਸ਼ਹਾਦਤਾਂ ਦੀ ਗੱਲ ਕਰਦੇ ਹਾਂ, ਜਦੋਂ ਸ਼ਹਾਦਤਾਂ ਦੀ ਗੱਲ ਕਰਦੇ ਹਾਂ, ਫਿਰ ਸਾਧ ਸੰਗਤ ਜੀ, ਸਭ ਤੋਂ ਵੱਧ ਜੇ ਸ਼ਹਾਦਤਾਂ ਕਿਸੇ ਕੌਮ ਦੇ ਵਿੱਚ ਨੇ, ਉਹ ਸਿੱਖ ਕੌਮ ਦੇ ਵਿੱਚ ਨੇ। ਆਖੋ ਸਾਰੇ ਗੱਜ ਕੇ ਸਤਨਾਮ ਸ਼੍ਰੀ। ਮੇਰੀ ਬੇਨਤੀ ਨੂੰ ਸੁਣਨਾ ਧਿਆਨ ਨਾਲ। ਸਾਧ ਸੰਗਤ ਜੀ, ਇੱਕ ਦਿਨ ਵਿੱਚ ਤਕਰੀਬਨ 35,000 ਦੇ ਕਰੀਬ ਇੱਕ ਇੱਕ ਦਿਨ ਚ ਸ਼ਹੀਦ ਹੋਏ ਨੇ। ਤਿੰਨ ਵੱਡੇ, ਤਿੰਨ ਘੱਲੂਘਾਰੇ ਸਿੱਖ ਕੌਮ ਦੇ ਵਿੱਚ ਮੰਨੇ ਜਾਂਦੇ ਨੇ। ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਤੇ ਜਿਹਨੂੰ ਸਰਕਾਰ ਨੇ ਉਹ ਨਾਮ ਦਿੱਤਾ ਆਪਰੇਸ਼ਨ ਬਲੂ ਸਟਾਰ, ਉਹਨੂੰ ਵੀ ਸਿੱਖ ਕੌਮ ਘੱਲੂਘਾਰਾ ਕਰਕੇ ਮੰਨਦੀ ਹੈ। ਵੱਡਾ ਘੱਲੂਘਾਰਾ ਜਿਹੜਾ 1762 ਵਿੱਚ ਹੋਇਆ, ਸੁਣਨ ਵਾਲੀਆਂ ਬੇਨਤੀਆਂ ਨੇ, ਇਤਿਹਾਸਕ ਪੱਖ ਨੇ ਥੋੜ੍ਹੇ ਜਿਹੇ, ਮੇਰੀ ਬੇਨਤੀ ਨੂੰ ਤੁਸੀਂ ਧਿਆਨ ਨਾਲ ਸੁਣਿਓ। ਵੱਡਾ ਘੱਲੂਘਾਰਾ।